ਕੀ ਤੁਹਾਨੂੰ ਵੀ ਗੋਡਿਆਂ ਵਿੱਚ ਦਰਦ ਰਹਿੰਦਾ ਹੈ ਤੇ ਗੋਡੇ ਬਦਲਾਉਣ ਦਾ ਸੋਚ ਰਹੇ ਹੋ? ਆਓ ਸੁਣਦੇ ਹਾਂ ਡਾਕਟਰ ਸਾਹਿਬ ਕੋਲੋਂ ਕਿ ਕਿਵੇਂ ਗੋਡੇ ਬਦਲਣ ਦੇ ਆਪਰੇਸ਼ਨ ਤੋਂ ਬਚਿਆ ਜਾ ਸਕਦਾ ਹੈ।
Dr. Kanav, ਜਿਹੜੇ ਗੋਡਿਆਂ ਦੇ ਦਰਦਾਂ ਦੀ ਜਾਂ ਜਿਨ੍ਹਾਂ ਨੂੰ ਗੋਡਿਆਂ ਦੀ ਤਕਲੀਫ ਰਹਿੰਦੀ ਹੈ, ਉਹਨਾਂ ਪੇਸ਼ੈਂਟ ਦਾ ਇੱਕ ਕਾਮਨ ਉਹਨਾਂ ਦੇ ਮਨ 'ਚ ਸਵਾਲ ਹੁੰਦਾ ਵੀ ਕੀ ਉਹਨਾਂ ਨੂੰ ਗੋਡੇ ਰਿਪਲੇਸ ਕਰਾਉਣੇ ਪੈਣਗੇ, ਨਵੇਂ ਪਾਉਣੇ ਪੈਣਗੇ, ਜਾਂ ਉਸ ਤੋਂ ਬਿਨਾਂ ਹੋਰ ਟਰੀਟਮੈਂਟਸ ਦੇ ਨਾਲ ਵੀ ਬਿਨਾਂ ਆਪਰੇਸ਼ਨ ਤੋਂ ਵੀ ਠੀਕ ਹੋ ਸਕਦੇ ਹੁੰਦੇ?
ਬਿਲਕੁਲ, ਅਸੀਂ ਨਾਨ ਆਪਰੇਟਿਵ ਵੀ ਇਲਾਜ ਕਰ ਸਕਦੇ ਹਾਂ, ਬਟ ਆਪਾਂ ਬੇਸਿਕਲੀ ਇਹਨੂੰ ਪਹਿਲਾਂ ਡਿਵਾਈਡ ਕਰਨਾ ਹੁੰਦਾ ਕਿ ਜਿਹੜਾ ਆਰਥਰਾਈਟਸ ਆ ਕਿਹੜੇ ਗ੍ਰੇਡ ਦਾ ਪੇਸ਼ੈਂਟ। ਜੇ ਫੋਰ ਤਰ੍ਹਾਂ ਦਾ, ਚਾਰ ਤਰ੍ਹਾਂ ਦਾ ਡਿਵਾਈਡਡ ਹੁੰਦਾ। ਜੇ ਤਾਂ ਫਸਟ, ਸੈਕੰਡ ਸਟੇਜ 'ਚ, ਫਿਰ ਆਪਾਂ ਉਹਦੇ ਵਿੱਚ ਲਾਈਫ ਸਟਾਈਲ ਮੋਡੀਫਿਕੇਸ਼ਨ ਹੋ ਗਈ, ਐਕਸਰਸਾਈਜ਼ ਹੋ ਗਈ, ਫਿਜ਼ੀਓਥੈਰੇਪੀ ਹੋ ਗਈ, ਡਾਈਟ ਹੋ ਗਈ ਤੇ ਪਰਹੇਜ਼ ਹੋ ਗਏ ਕੁਛ, ਜਿਵੇਂ ਚੌਂਕੜੀ ਨਹੀਂ ਮਾਰਨਾ, ਪੈਰਾਂ ਪਾਣੀ ਨਹੀਂ ਪੈਣਾ। ਇਹ ਸੀ ਸਾਰੀ ਚੀਜ਼ਾਂ ਫੋਲੋ ਕਰਕੇ ਆਪਾਂ ਵਧੀਆ ਰਿਜ਼ਲਟ ਲੈ ਸਕਦੇ ਹਾਂ। ਤੇ ਜੇ ਆਪਣਾ ਲਾਸਟ ਸਟੇਜ ਹੈਗਾ, ਉਹਦੇ ਚ ਆਪਾਂ ਬੇਸਿਕਲੀ ਕਹਿੰਦੇ ਹਾਂ ਕਿ ਆਪ ਤੁਸੀਂ TKR ਕਰਾਓ। ਜੇ ਉਹਦੇ ਚ ਵੀ ਪੇਸ਼ੈਂਟ ਸਾਡੇ ਕਹੇ ਕਿ ਪੇਸ਼ੈਂਟ ਆਪਾਂ ਨਹੀਂ ਰੈਡੀ ਹੈਗੇ TKR ਲਈ, ਤੇ ਆਪਾਂ ਵਿਸਕੋ ਸਪਲੀਮੈਂਟੇਸ਼ਨ, ਜਿਹਨੂੰ ਆਪਾਂ PRP injection ਜਾਂ ਹਾਈਲੂਰੋਨਿਕ ਐਸਿਡ, ਗੋਡੇ 'ਚ ਗਰੀਸਿੰਗ ਦਾ ਇੰਜੈਕਸ਼ਨ ਜਿਹਨੂੰ ਆਮ ਭਾਸ਼ਾ 'ਚ ਆਪਾਂ ਕਹਿੰਦੇ ਹਾਂ।
ਕਹਿੰਦੇ ਗਰੀਸ ਘਟ ਗਈ, ਗੋਡੇ ਖਰਾਬ ਹੋ ਗਏ, ਉਹ ਚੀਜ਼ ਬੈਟਰ ਹੋ ਜਾਂਦੀ ਹੈ।
ਗਰੀਸਿੰਗ ਦਾ ਇੰਜੈਕਸ਼ਨ ਲਾ ਸਕਦੇ ਹਾਂ ਆਪਾਂ ਉਹਨਾਂ 'ਚ। ਤੇ ਇੱਕ ਸਬਸੈਟ ਆਫ ਗਰੁੱਪ ਹੁੰਦਾ ਜਿਹੜਾ ਫਸਟ, ਸੈਕਿੰਡ ਤੇ ਫੋਰਥ ਦੇ ਵਿੱਚ, ਜਿਹੜਾ ਥਰਡ ਸਟੇਜ ਹੁੰਦਾ, ਇਹਦੇ 'ਚ ਗਰੀਸਿੰਗ ਦਾ ਬਹੁਤ ਵਧੀਆ ਫਾਇਦਾ ਹੈਗਾ। PRP ਜਾਂ ਹਾਈਲੂਰੋਨਿਕ ਐਸਿਡ ਦਾ ਆਪਾਂ ਇੰਜੈਕਸ਼ਨ ਲਾ ਸਕਦੇ ਹਾਂ ਤੇ ਇਹਦੇ ਨਾਲ, ਬਟ ਇਹ ਇਕੱਲੇ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਨਾਲ ਇਹਦੇ ਫਿਜ਼ੀਓਥੈਰੇਪੀ ਨਾ ਕਰੀਏ, ਡਾਈਟ ਨਾ ਕਰੀਏ, weight management ਨਾ ਕਰੀਏ। ਇਹ ਸਾਰੀ ਚੀਜ਼ਾਂ ਜੇ ਆਪਾਂ ਕੰਬਾਈਨਡ ਐਫਰਟ ਕਰੀਏ ਤਾਂ ਆਪਾਂ ਨੀ ਰਿਪਲੇਸਮੈਂਟ ਤੋਂ ਬਚ ਸਕਦੇ ਹਾਂ ਬਿਲਕੁਲ।
ਸੋ ਓਵਰਆਲ ਮਤਲਬ ਜੁਆਇੰਟ ਅਪਰੋਚ, ਜਿਹੜੀ ਪੇਸ਼ੈਂਟ ਦੀ ਡਾਈਟ ਹੈ, ਫਿਜ਼ੀਓਥੈਰੇਪੀ ਹੈ, ਮੈਡੀਸਿਨਸ ਹੈ ਜਾਂ ਇੰਜੈਕਸ਼ਨ ਤੁਸੀਂ ਦੱਸ ਰਹੇ ਹੋ, ਉਹ ਵਾਲੇ ਸਾਰਿਆਂ ਦੇ ਨਾਲ ਕਾਫੀ ਹੱਦ ਤੱਕ ਜੇ ਸਾਰਾ ਕੁਝ ਫੋਲੋ ਕਰੇ ਤਾਂ ਬੜੇ ਪੇਸ਼ੈਂਟਸ ਦੀ ਲੋੜ ਹੀ ਨਹੀਂ ਪੈਂਦੀ।
ਬਿਲਕੁਲ, ਜੇ ਆਪਾਂ ਇਹ ਸਾਰਾ ਕੁਝ ਫੋਲੋ ਕਰੀਏ ਤਾਂ ਬਿਲਕੁਲ।